ਹਾਂ, ਸਵਾ ਕੁ ਸਾਲ ਪਹਿਲਾਂ ਮੈਂ ਇਸੇ ਰੂਟ ਤੇ ਆਇਆ ਸੀ।
यार, नहीं चलता।
ਪਰ ਕੀ ਪਤਾ ਹੁਣ ਬੰਦੇ ਦੇ ਦਿਲ 'ਚ ਕੀ ਹੋਵੇ, ਪਰ ਤੁਸੀਂ ਜੋ ਪਿਆਰ ਅੱਜ ਦਿੱਤਾ, ਮੈਨੂੰ ਹੁਣ ਇਸ ਗੱਲ ਦੀ ਤਸੱਲੀ ਹੋ ਗਈ ਤੇ ਉਸ ਬੰਦੇ ਨੂੰ ਵੀ ਤਸੱਲੀ ਹੋ ਗਈ ਹੋਣੀ ਕਿ ਭਾਈ ਸਾਧ ਦੀ ਦੂਰੀ ਤੇ ਇਕੱਠ ਹੁੰਦਾ ਹੈ।
ਆਪਣਾ ਪਿੱਛੇ। अरे, ये माइक नहीं तो रोड वाले पे स्विफ्ट करो यार, मैं बोल रहा हूँ।
ਸੋ ਜਿਹੜੇ ਤੁਹਾਡਾ ਪਿਆਰ, ਜਿਹੜਾ ਤੁਹਾਡਾ ਸਤਿਕਾਰ, ਤੁਹਾਡੇ ਫਤਵੇ ਦਾ ਨਿਰਾਦਰ ਕਰਦੇ ਆ, ਦੁਬਾਰਾ ਨਹੀਂ ਜਿੱਤਦੇ ਫਿਰ ਉਹ, ਕਿਉਂਕਿ ਜਿੱਥੇ ਖੜੇ ਹੋ ਖੜੇ ਰਹੋ ਯਾਰ। ਲੋਕਾਂ ਨੇ ਪਿਆਰ ਦਿੱਤਾ, ਇਸ ਤੋਂ ਬਾਅਦ ਹੋਰ ਕੀ ਹੋ ਸਕਦਾ ਹੈ? ਲੋਕਾਂ ਨੇ ਤੁਹਾਨੂੰ ਪਾਰਲੀਮੈਂਟ 'ਚ ਪਹੁੰਚਾਤਾ, ਇਸ ਤੋਂ ਬਾਅਦ ਹੋਰ ਕੀ ਕਰਨਾ ਹੈ? ਪਤਾ ਨਹੀਂ ਕਿਉਂ ਇਸ ਤਰ੍ਹਾਂ ਲੋਕ ਪੰਜਾਬ ਨਾਲ ਜਾਂ ਪੰਜਾਬ ਦੇ ਲੋਕਾਂ ਦੇ ਨਾਲ ਗਦਾਰੀਆਂ ਕਰਦੇ ਨੇ। ਉਹਨਾਂ ਦਾ ਫਲ ਜਿਹੜਾ ਹੈ, ਇਸ ਵਾਰ 1 ਤਰੀਕ ਨੂੰ, 1 ਤਰੀਕ ਨੂੰ ਆਪਾਂ ਪਹਿਲੇ ਨੰਬਰ ਤੇ ਆਈਏ ਤੇ ਉਹ ਜਿਹੜੇ ਪੰਜਾਬ ਨਾਲ ਧੋਖਾ ਕਰਕੇ ਪੰਜਵੇਂ ਛੇਵੇਂ ਨੰਬਰ ਤੇ ਆਪਣੇ ਆਪ ਨੂੰ ਭਾਲਦੇ ਫਿਰਦੇ ਹੋਣ।
ਤਾਂ ਤੁਸੀਂ ਸੁਣ ਹੀ ਲਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਕਹਿ ਦਿੱਤਾ ਹੈ ਸੁਸ਼ੀਲ ਕੁਮਾਰ ਰਿੰਕੂ ਨੂੰ, ਕਿਹਾ ਕਿ ਆਮ ਆਦਮੀ ਪਾਰਟੀ ਇਹਨਾਂ ਚੋਣਾਂ 'ਚ ਜਲੰਧਰ ਤੋਂ ਪਹਿਲੇ ਨੰਬਰ ਤੇ ਆਊਗੀ ਤੇ ਜਿਹੜੇ ਆਮ ਆਦਮੀ ਪਾਰਟੀ ਛੱਡ ਕੇ ਗਏ ਆ, ਭਾਵ ਸੁਸ਼ੀਲ ਕੁਮਾਰ ਰਿੰਕੂ, ਉਹ ਆਪਣੇ ਆਪ ਨੂੰ ਪੰਜਵੇਂ ਛੇਵੇਂ ਨੰਬਰ ਤੇ ਲੱਭਦੇ ਹੋਏ ਨਜ਼ਰ ਆਉਣਗੇ। ਗੱਲ ਸਿੱਧੀ ਸਪਸ਼ਟ ਕਹਿਤੀ ਮੁੱਖ ਮੰਤਰੀ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਕਿ ਤੁਸੀਂ ਹਾਰ ਹੀ ਨਹੀਂ ਰਹੇ, ਸਗੋਂ ਬੁਰੀ ਤਰ੍ਹਾਂ ਨਾਲ ਹਾਰ ਰਹੇ ਹੋ। ਪੰਜਵੇਂ ਛੇਵੇਂ ਨੰਬਰ ਤੇ ਆਉਣ ਦਾ ਮਤਲਬ ਹੈ ਕਿ ਤੁਹਾਨੂੰ 70-80 ਹਜ਼ਾਰ ਹੀ ਵੋਟ ਪੈਣੀ ਹੈ, ਇਸ ਤੋਂ ਵੱਧ ਤੁਹਾਨੂੰ ਵੋਟ ਨਹੀਂ ਪੈਣੀ, ਕਿਉਂਕਿ ਪੰਜਵੇਂ ਛੇਵੇਂ ਨੰਬਰ ਤੇ ਤਾਂ ਇੰਨੀ ਕੁ ਜਿਹੜਾ ਵੋਟਾਂ ਵਾਲਾ ਬੰਦਾ ਹੀ ਚੱਲਦਾ ਆ। ਕੁੱਲ ਮਿਲਾ ਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਰੜਾ ਹਮਲਾ ਆ। ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਸਿਰ ਤੇ ਜਿੱਤੇ ਸੀ, ਤੁਹਾਨੂੰ ਲੋਕਾਂ ਨੇ ਪਿਆਰ ਜਿਹੜਾ ਆਮ ਆਦਮੀ ਪਾਰਟੀ ਦੇ ਸਿਰ ਤੇ ਦਿੱਤਾ ਸੀ, ਜੇਕਰ ਤੁਸੀਂ ਪਾਰਟੀ ਛੱਡ ਕੇ ਗਏ ਹੋ ਤਾਂ ਲੋਕ ਤੁਹਾਨੂੰ ਮੂੰਹ ਨਹੀਂ ਲਾਉਣਗੇ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਆਖ ਦਿੱਤੀ ਹੈ। ਸੁਸ਼ੀਲ ਕੁਮਾਰ ਰਿੰਕੂ ਪਹਿਲਾਂ ਕਾਂਗਰਸ 'ਚ ਸੀ, ਫਿਰ ਆਮ ਆਦਮੀ ਪਾਰਟੀ 'ਚ ਆਏ, ਫਿਰ ਉਹ ਚਲੇ ਗਏ ਭਾਰਤੀ ਜਨਤਾ ਪਾਰਟੀ 'ਚ। ਭਾਰਤੀ ਜਨਤਾ ਪਾਰਟੀ 'ਚ ਜਾਣ ਲੱਗਿਆਂ ਸੁਸ਼ੀਲ ਕੁਮਾਰ ਰਿੰਕੂ ਨੇ ਆਮ ਆਦਮੀ ਪਾਰਟੀ ਦੇ ਨਾਲ ਬਹੁਤ ਬੁਰੀ ਕੀਤੀ। ਉਹਨਾਂ ਨੇ ਟਿਕਟ ਤੱਕ ਮੋੜ ਨਹੀਂ ਸਮਝੀ ਕਿ ਘੱਟੋ ਘੱਟ ਜਿਹੜੀ ਮੈਨੂੰ ਲਿਫਾਫਾ ਦਿੱਤਾ ਪੀਲੇ ਰੰਗ ਦਾ, ਮੈਂ ਉਹ ਹੀ ਵਾਪਸ ਕਰ ਆਵਾਂ। ਤਾਂ ਜਲੰਧਰ ਵਾਲੇ ਇਸ ਰੋਡ ਸ਼ੋਅ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਲੋਕਾਂ 'ਚ ਜੋਸ਼ ਭਰਦੇ ਹੋਏ ਨਜ਼ਰ ਆਏ, ਜਿੱਥੇ ਆਪਣੇ ਉਮੀਦਵਾਰ ਲਈ ਵੋਟਾਂ ਮੰਗਦੇ ਹੋਏ ਨਜ਼ਰ ਆਏ, ਉੱਥੇ ਹੀ ਸੁਸ਼ੀਲ ਕੁਮਾਰ ਰਿੰਕੂ ਨੂੰ ਬੜਾ ਸਖਤ ਹੋ ਕੇ ਟੱਕਰੇ ਨੇ। ਇਸ ਦਾ ਜਵਾਬ ਸੁਸ਼ੀਲ ਕੁਮਾਰ ਰਿੰਕੂ ਨੇ ਦਿੱਤਾ ਹੈ, ਉਹ ਤੁਹਾਨੂੰ ਬਾਅਦ 'ਚ ਸੁਣਾਵਾਂਗੇ। ਪਰ ਕੁੱਲ ਮਿਲਾ ਕੇ ਦੇਖਿਆ ਜਾਵੇ, ਆਮ ਆਦਮੀ ਪਾਰਟੀ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਜਿਹੜਾ ਆਹਮੋ ਸਾਹਮਣੇ ਦੀ ਟੱਕਰ ਲੈਣ ਦੇ ਲਈ ਜਿਹੜਾ ਉਹ ਤਿਆਰ ਹੋ ਗਈ ਹੈ। ਦੂਜੇ ਨੰਬਰ ਤੇ ਕੌਣ ਆਊ, ਤੀਜੇ ਤੇ ਕੌਣ ਆਊ, ਮੁੱਖ ਮੰਤਰੀ ਨੇ ਇਹ ਤਾਂ ਨਹੀਂ ਦੱਸਿਆ, ਪਰ ਉਹਨਾਂ ਨੇ ਦੱਸਿਆ ਕਿ ਅਸੀਂ ਪਹਿਲੇ ਤੇ ਆਵਾਂਗੇ ਤੇ ਸੁਸ਼ੀਲ ਕੁਮਾਰ ਰਿੰਕੂ ਪੰਜਵੇਂ ਛੇਵੇਂ ਤੇ ਆਊਗਾ। ਸੁਸ਼ੀਲ ਕੁਮਾਰ ਰਿੰਕੂ ਨੂੰ ਉਹਨਾਂ ਨੇ ਗਦਾਰ ਤੱਕ ਜਿਹੜਾ ਉਹ ਕਹਿਤਾ। ਉਹਨਾਂ ਨੇ ਕਿਹਾ ਕਿ ਲੋਕਾਂ ਨੇ ਤੁਹਾਨੂੰ ਪਿਆਰ ਦਿੱਤਾ ਸੀ, ਤੁਸੀਂ ਐਵੇਂ ਥਾਂ ਥਾਂ ਤੇ ਜਾਂਦੇ ਫਿਰਦੇ ਹੋ। ਇਹ ਮੁੱਖ ਮੰਤਰੀ ਦੇ ਬੋਲ ਸੀ। ਸੁਸ਼ੀਲ ਕੁਮਾਰ ਰਿੰਕੂ ਦੇ ਉੱਤੇ ਪਹਿਲੀ ਵਾਰ ਕਹਿ ਲਈਏ ਕਿ ਮੁੱਖ ਮੰਤਰੀ ਨੇ ਇੰਨਾ ਸਖਤ ਹਮਲਾ ਕੀਤਾ ਜਦੋਂ ਦੇ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਗਿਆ। ਮੁੱਖ ਮੰਤਰੀ ਲਈ ਦੁਚਿੱਤੀ ਤਾਂ ਹੈ ਹੀ ਹੈ ਕਿ ਅਕਾਲੀ ਦਲ ਚੋਂ ਸੱਜਰੇ ਲਿਆਂਦੇ ਪਵਨ ਕੁਮਾਰ ਟੀਨੂ ਉਹਨਾਂ ਦੇ ਇੱਧਰਲੇ ਮੋਢੇ ਤੇ ਖੜੇ ਨੇ, ਨਾਲ ਖੜੇ ਨੇ, ਉਹਨਾਂ ਦੇ ਲਈ ਉਹ ਵੋਟਾਂ ਮੰਗ ਰਹੇ ਨੇ।
ਲਗਭਗ ਸਵਾ ਕੁ ਸਾਲ ਪਹਿਲਾਂ ਉਹ ਸੁਸ਼ੀਲ ਕੁਮਾਰ ਰਿੰਕੂ ਲਈ ਵੋਟਾਂ ਮੰਗਦੇ ਸੀ, ਉਹਨਾਂ ਨੂੰ ਕਾਂਗਰਸ ਚੋਂ ਲੈ ਕੇ ਆਏ ਸੀ। ਆਮ ਆਦਮੀ ਪਾਰਟੀ ਲਈ ਜਲੰਧਰ 'ਚ ਲੀਡਰਸ਼ਿਪ ਦਾ ਕ੍ਰਾਈਸਿਸ ਹੈ, ਇਹ ਤਾਂ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ। ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਵੀ ਚਾਹੀਦਾ ਸੀ ਕਿ ਜਦੋਂ ਟੀਨੂ ਨੂੰ ਲੈ ਕੇ ਆਏ ਨੇ, ਉਦੋਂ ਵੀ ਸੋਚਣਾ ਚਾਹੀਦਾ ਸੀ ਕਿ ਉਹ ਦਰੀਆਂ ਵਿਛਾਉਣ ਵਾਲਾ ਵਰਕਰ ਕਿੱਥੇ ਜਾਊਗਾ, ਉਹ ਵਲੰਟੀਅਰ, ਉਹ ਭਮੱਕੜ ਕਿੱਥੇ ਜਾਊਗਾ, ਜਿਹੜਾ ਭਮੱਕੜ ਤੁਹਾਡੇ ਲਈ ਦਿਨ ਰਾਤ ਇੱਕ ਕਰਕੇ ਲੋਕਾਂ ਨਾਲ ਬਹਿਸ ਕਰਦਾ ਹੈ, ਲੋਕਾਂ ਨੂੰ ਤੁਹਾਡੀ ਸਰਕਾਰ ਦੇ ਕੰਮ ਗਿਣਾਉਂਦਾ ਹੈ, ਅਤੇ ਉਹ ਲੋਕ ਜਿਹੜੇ ਆਸਾਂ ਲਾਈ ਬੈਠੇ ਸੀਗੇ ਵੀ ਸਾਡੀ ਵਾਰੀ ਵੀ ਕਦੇ ਆਊਗੀ, ਆਈ ਤਾਂ ਫਿਰ ਵਾਰੀ ਅਕਾਲੀ ਕਾਂਗਰਸੀਆਂ ਦੀ ਜਾਂਦੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੇ ਰਾਹੀਂ ਆ ਰਹੀ ਹੋਵੇ।